ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾੜੀ ਨੌਬਾਦ। ਮਾੜੀ ਨੌਬਾਦ ਪਿੰਡ ਦੋਸਤੋ ਬਿਲਕੁਲ ਅਲਗੋਂ ਕੋਠੀ ਦੇ ਨਾਲ ਲੱਗਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਥੋੜੀ ਦੂਰੀ ਦਾ ਦੋਸਤੋ, ਜਦੋਂ ਭਿੱਖੀਵਿੰਡ ਆਉਣੇ ਆ ਤਾਂ ਬਿਲਕੁਲ ਰਸਤਾ ਖੇਮਕਰਨ ਹੀ ਹੈਗਾ। ਬਿਲਕੁਲ ਭਿੱਖੀਵਿੰਡ ਤੋਂ ਖੇਮਕਰਨ ਆਉਂਦੇ ਸਮੇਂ ਚੁੰਗ ਪਿੰਡ ਵੀ ਆਉਂਦਾ ਦੋਸਤੋ ਰਸਤੇ ਵਿੱਚ, ਅੱਗੇ ਅਲਗੋਂ ਕੋਠੀ ਦਾ ਅੱਡਾ ਆਉਂਦਾ, ਠੀਕ ਹੈ ਜੀ। ਅਲਗੋਂ ਕੋਠੀ ਸ਼ਹਿਰ ਅੱਡੇ ਜਾਣ ਤੋਂ ਪਹਿਲਾਂ ਦੋਸਤੋ ਮਾੜੀ ਨੌ ਬਾਅਦ ਪਿੰਡ ਆਉਂਦਾ, ਜਦੋਂ ਭਿੱਖੀਵਿੰਡ ਤੋਂ ਆਉਂਦੇ ਤਾਂ ਬਿਲਕੁਲ ਸੱਜੇ ਹੱਥ ਹੈਗਾ। ਤੇ ਭਾਜੀ ਸਤਨਾਮ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਆ, ਵੱਡਾ ਪਸ਼ੂ ਵਪਾਰ ਦਾ ਕੰਮ ਆ। ਵੀ ਜੇਕਰ ਇਸ ਘਰ ਦੀ ਗੱਲ ਕਰ ਲਈਏ ਦੋਸਤੋ ਤੇ ਅੱਠ ਦਸ ਦਸ ਪਸ਼ੂ ਜਿਹੜੇ ਹਰ ਟਾਈਮ ਹਰ ਟਾਈਮ ਜਿਹੜੇ ਹਰ ਟਾਈਮ ਜਿਹੜੇ ਐਵਰੀ ਟਾਈਮ ਜਿਹੜੇ ਦੋਸਤੋ ਅਵੇਲੇਬਲ ਹੁੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਅੱਠ ਤੋਂ ਨੌ ਨਗ ਤੁਹਾਨੂੰ ਟੋਟਲ ਜਿਹੜੇ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਦੋਸਤੋ ਮੱਝਾਂ ਝੋਟੀਆਂ ਇੱਕ ਵੈੜ ਤੁਹਾਨੂੰ ਦਿਖਾ ਦਾਂਗੇ। ਸੋਏ ਸੋਏ ਨਗ ਕਿੰਨੇ ਆ, ਕੀ ਰੇਟ ਭਾਅ ਪੜਤਾ, ਕਿੰਨਾ ਦੁੱਧ ਮਿਲਕ ਹਾਜ਼ਰ, ਉਹ ਪੂਰੀ ਗੱਲਬਾਤ ਆਪਾਂ ਭਾਜੀ ਸਤਨਾਮ ਸਿੰਘ ਹੋਰਾਂ ਦੇ ਨਾਲ ਕਰ ਲਾਂਗੇ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ, ਕਿਰਪਾ ਜੀ।
ਠੀਕ। ਅੱਛਾ ਭਾਜੀ ਸਤਨਾਮ ਸਿੰਘ ਜੀ, ਇੱਕ ਹੋਰਾਂ ਵੀਰਾਂ ਨੂੰ ਆਪਣਾ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਵੀ ਦੋ ਚਾਰ ਦੱਸ ਦਈਏ ਵੀ ਜਿਹੜੇ ਵੀਰ ਕੋਈ ਸੌਖੇ ਤਰੀਕੇ ਨਾਲ ਆ ਜਾਣ।
ਇਹ ਅਲਗੋਂ ਕੋਠੀ ਪਿੰਡ ਦੇ ਨਾਲ ਪਿੰਡ ਆ ਬਿਲਕੁਲ ਜੁੜਵਾ, ਮਾੜੀ ਨੌ ਬਾਅਦ ਪਿੰਡ।
ਠੀਕ ਹੈ ਜੀ, ਠੀਕ ਹੈ ਜੀ।
ਫਿਰ
ਇੱਕ ਬੰਨੇ ਭਲਵਾਨ ਕੇ ਦਰਾਜ ਕੇ ਵੀ ਰਹਿ ਗਿਆ ਇਧਰੋਂ ਨਾਲ, ਹਨਾ?
ਉਹ ਦੂਰ ਰਹਿ ਗਏ ਜੀ, ਉਹ ਦੂਰ ਆ।
ਠੀਕ ਹੈ ਜੀ,
ਇਹ ਭਗਵਾਨਪੁਰੇ ਦੇ ਨਾਲ ਹੀ ਬਿਲਕੁਲ ਅਲਗੋਂ ਕੋਠੀ ਦੇ ਨਾਲ ਹੀ, ਹਾਂ, ਸਕੂਲ ਦੇ ਮਗਰਲੇ ਬੰਨੇ ਆ ਜੀ ਮਾੜੀ।
ਬਿਲਕੁਲ ਜੀ ਬਿਲਕੁਲ ਠੀਕ ਹੈ। ਤੇ ਭਾਜੀ ਸਤਨਾਮ ਸਿੰਘ ਜੀ, ਇੱਕ ਵਾਰੀ ਬਿਲਕੁਲ ਆਪਣੀ ਇਸ ਘਰੋਂ ਪਹਿਲੀ ਵੀਡੀਓ ਆ, ਤੇ ਕਿੰਨੇ ਕੁ ਚਿਰ ਤੋਂ ਪ੍ਰੋਗਰਾਮ ਆਪਣਾ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ?
ਆਪ ਨੂੰ ਹੋ ਗਿਆ ਜੀ ਵੀਹ ਸਾਲ ਘੱਟ ਤੋਂ ਘੱਟ।
ਵੀਹ ਸਾਲ ਹੋ ਗਿਆ।
ਹਾਂ,
ਇਸੇ ਤਰ੍ਹਾਂ ਅੱਠ ਦਸ ਦਸ ਪਸ਼ੂ ਹੁੰਦੇ ਆ ਜੀ।
ਪੱਕੇ ਜੀ, ਪੱਕੇ ਇੰਨੇ ਹੁੰਦੇ ਆ।
ਲਓ ਵੀ ਦੋਸਤੋ, ਅੱਜ ਬਿਲਕੁਲ ਅੱਠ ਮੱਝਾਂ ਝੋਟੀਆਂ ਤੇ ਇੱਕ ਵਹਿੜ ਆਪਣੇ ਕੋਲ ਹੈ ਨਾ ਜੀ।
ਹਾਂ ਹਾਂਜੀ।
ਬਿਲਕੁਲ। ਤੇ ਭਾਜੀ ਸਤਨਾਮ ਸਿੰਘ ਜੀ, ਪਹਿਲੇ ਨੰਬਰ ਤੋਂ ਸਟਾਰਟ ਆਪਾਂ ਕਰ ਲਈਏ ਇਸ ਝੋਟੀ ਤੋਂ। ਕੀ ਡਿਟੇਲ ਆ ਜੀ ਇਸ ਝੋਟੀ ਦੀ?
ਇਹ ਮੂੰਹ ਛਿੱਗੀ ਆ ਜੀ।
ਜੀ।
ਇਹ ਤਿੰਨਾਂ ਸਾਲਾਂ ਦੀ ਝੋਟੀ ਆ ਜੀ।
ਹੂੰ
ਇਹ ਦਸ ਕੁ ਦਿਨਾਂ ਸੂਪੂਗੀ ਜੀ।
ਠੀਕ ਹੈ ਜੀ। ਸੋ
ਇਹਦਾ ਮੁੱਲ ਆ ਇੱਕ ਲੱਖ ਵੀਹ ਹਜ਼ਾਰ ਜੀ।
ਠੀਕ ਹੈ ਜੀ।
ਹਾਂ, ਦੂਜਾ ਨਾ ਪਹਿਲਣ ਆ ਜੀ, ਪਹਿਲਣ ਆ ਜੀ, ਪਹਿਲਣ।
ਸੂਆ ਇਹ ਦੂਜਾ ਸੂਗੀ ਨਾ ਜੀ, ਪਹਿਲਣ ਝੋਟੀ ਆ, ਮੂੰਹੋਂ ਛੇ ਦੰਦ ਜੀ, ਮੂੰਹੋਂ ਛੇ ਦੰਦ ਦੋਸਤੋ, ਦਸ ਕੁ ਦਿਨ ਹਜੇ ਲੈ ਜੂਗੀ, ਠੀਕ ਆ।
ਹਾਂਜੀ ਹਾਂਜੀ, ਮੂੰਹ ਛਿੱਗੀ। ਹਾਂਜੀ ਹਾਂਜੀ,
ਹਾਈਟ ਕਾ ਤਾਂ ਤੁਸੀਂ ਆਪ ਮੈਜਰਮੈਂਟ ਕਰ ਲਓ, ਆਪ ਅਕਾਊਂਟ ਕਰ ਲਓ ਵੀ ਫੁੱਲ ਵੱਡੀ ਹਾਈਟ ਆ। ਹਾਈਟ ਕੱਦ ਬਹੁਤ ਬਹੁਤ ਵੱਡਾ ਦੋਸਤੋ, ਠੀਕ ਆ ਜੀ। ਪੂਰੇ ਦਸ ਕੁ ਦਿਨ ਦਾ ਸਮਾਂ ਹਜੇ ਬਾਕੀ ਸੂਣ ਦੇ ਵਿੱਚ। ਆਹ ਦੇਖੋ ਜੀ, ਠੀਕ ਆ ਜੀ, ਮੂੰਹੋਂ ਛੇ ਦੰਦ, ਦਸ ਬਾਰਾਂ ਦਿਨ ਲੈ ਜਾਊਗੀ।
ਦਸ ਬਾਰਾਂ ਦਿਨ ਲੈ ਜੂਗੀ।
ਤੋੜ ਦੋ ਜੀ ਇਹਨੂੰ, ਤੋੜ ਕੇ ਆ ਲਿਓ, ਠੀਕ ਹੈ।
ਤੋਰ ਤੋਂ ਮੜੀ ਤੋਰ।
ਆਹ ਦੇਖੋ ਜੀ, ਫੁੱਲ ਵੱਡੀ ਹਾਈਟ ਆ ਦੋਸਤੋ। ਬਹੁਤੇ ਵੀਰ ਤੁਸੀਂ ਇੱਕ ਗੱਲ ਜ਼ਰੂਰ ਪੁੱਛਦੇ ਹੋ ਵੀ ਹਾਈਟ ਕੱਦ, ਹਾਈਟ ਕੱਦ ਦੋਸਤੋ ਪੂਰੀ ਵੱਡੀ ਆ, ਜਿੱਡਾ ਆਪਾਂ ਫੁੱਲ ਸਾਈਜ਼ ਸਟੈਂਡਰਡ ਸਾਈਜ਼ ਆ ਪੂਰਾ, ਠੀਕ ਹੈ ਜੀ। ਤੇ ਪਹਿਲਣ ਝੋਟੀ ਨੇ ਸੂਣਾ ਹੈਗਾ। ਬਾਕੀ ਸਿੰਗੀ ਸੁੰਗੀ ਬਹੁਤ ਵਧੀਆ ਵੇਖੋ, ਠੀਕ ਹੈ ਜੀ। ਆਹ ਦੇਖੋ, ਠੀਕ ਹੈ। ਅੱਛਾ ਭਾਜੀ ਸਤਨਾਮ ਸਿੰਘ ਜੀ, ਕਿੰਨਾ ਕੁ ਮੁੱਲ ਕਿਆ, ਡਿਮਾਂਡ ਕੀ ਕਰਤੀ?
ਇਹ ਤਾਂ ਜੀ ਇੱਕ ਲੱਖ ਵੀਹ ਮੰਗਦੇ ਆ ਤਾਂ ਮਾਨਤਾਨ ਹੋ ਜੂ।
ਇੱਕ ਲੱਖ ਵੀਹ ਚੋਂ।
ਹਾਂਜੀ ਹਾਂਜੀ, ਮਾਨਤਾਨ ਹੋ ਜੂ।
ਠੀਕ ਹੈ ਜੀ, ਠੀਕ ਹੈ ਜੀ।
ਇਹ
ਲਿਆਓ ਜੀ, ਘੁਮਾ ਲਓ ਅੱਗੋਂ। ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ। ਬਹੁਤ ਪਿਆਰੀ ਝੋਟੀ ਆ, ਪਹਿਲਣ ਝੋਟੀ ਨੇ ਸੂਣਾ, ਸਿੰਗੀ ਬਣਤਰ ਬਹੁਤ ਵਧੀਆ, ਸ਼ਕੀਨੀ ਵੀ ਪੂਰੀ ਆ ਝੋਟੀ ਦੇ ਵਿੱਚ। ਸੋ ਆਰਡਰ ਦੀ ਕੁਆਲਿਟੀ ਜਿਵੇਂ ਜਿਵੇਂ ਦੋਸਤੋ ਬਿਲਕੁਲ ਨੇੜੇ ਜਾ ਰਹੀ ਆ ਦਿਨਾਂ ਦੇ ਹਿਸਾਬ ਨਾਲ, ਉਵੇਂ ਬਣ ਬਣੂਗੀ ਆ, ਤੁਸੀਂ ਵੇਖ ਸਕਦੇ ਜੀ। ਠੀਕ ਹੈ ਜੀ। ਮੁੱਠੀ ਥਣ, ਲੰਬਾਈ ਦੇ ਵਿੱਚ ਥਣ ਬਹੁਤ ਜ਼ਿਆਦਾ ਸੋਹਣਾ ਆ ਵੇਖੋ। ਠੀਕ ਹੈ ਜੀ। ਇੱਕ ਲੱਖ ਵੀਹ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ। ਸੋ ਅਗਲਾ ਪਸ਼ੂ ਆਪਾਂ ਕਿਹੜਾ ਦਿਖਾਉਣਾ ਐਨੀਮਲ ਜੀ?
ਉਹ ਪਹਿਲਾਂ ਝੋਟੀ ਸੂਈ ਆ ਛਿੱਗੀ ਮੂੰਹ, ਉਹ ਲਿਆ ਫੜ ਆ ਲਿਆ ਮਾਮਾ,
ਆ ਜਾਓ ਜੀ, ਲਿਆਓ ਜੀ, ਮੋੜ ਲਓ,
ਇਹ ਫੜਾ ਦੇ ਉਹਨੂੰ, ਇਹ ਬੰਨ ਆਇਓ।
ਲਿਆਓ ਜੀ। ਸੋ ਪਹਿਲਣ ਝੋਟੀ ਜਿਹੜੀ ਆ ਅਗਲੀ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਣ ਝੋਟੀ ਦੋਸਤੋ ਸੂਈ ਆ। ਠੀਕ ਆ। ਤੇ ਦਿਨ ਇਹਨੂੰ ਕਿੰਨੇ ਹੋ ਗਿਆ ਜੀ?
ਇਹਨੂੰ ਸੂਈ ਨੂੰ ਅੱਜ ਦਸ ਦਿਨ ਹੋ ਗਏ ਆ ਜੀ।
ਦਸ ਦਿਨ ਦਾ ਸਮਾਂ ਹੋ ਗਿਆ ਦੋਸਤੋ ਸੂਈ ਨੂੰ। ਤੇ ਬੱਚਾ ਥੱਲੇ ਦੇ
ਤੇ ਬੱਚਾ ਲੈਂਦੀ ਆ ਜੀ।
ਬੱਚਾ ਮਗਰ ਕੱਟਾ ਮੇਲ ਕੇ ਫੀਮੇਲ ਕੱਟੀ?
ਕੱਟਾ ਕੱਟਾ ਕੱਟ ਕੱਟਾ ਜੀ, ਕੱਟਾ ਜੀ।
ਕੱਟਾ ਹੈ ਜੀ। ਦਸਾਂ ਦਿਨਾਂ ਦੀ ਸੂਈ ਹੈ।
ਦਸ ਦਿਨਾਂ ਦੀ ਸੂਈ ਜੀ।
ਤੇ ਕਿੰਨਾ ਕੁ ਦੁੱਧ ਹੁਣ ਆਪਾਂ ਚਵਾ ਦਾਂਗੇ ਦੋ ਡੰਗ ਦਾ?
ਅੱਠ ਲੀਟਰ ਪੱਕਾ ਦੁੱਧ ਹੈਗਾ ਜੀ।
ਠੀਕ ਹੈ ਜੀ।
ਆਹੋ
ਅੱਠ ਲੀਟਰ ਜਿਹੜਾ ਦੋਸਤੋ ਬਿਲਕੁਲ ਪੱਕਾ ਦੁੱਧ ਆ। ਠੀਕ ਆ।
ਹਾਂ ਹਾਂਜੀ, ਅੱਠ ਲੀਟਰ।
ਤੇ ਦਸਾਂ ਕੁ ਦਿਨਾਂ ਦੀ ਸੂਈ ਆ, ਪਹਿਲਣ ਝੋਟੀ ਆ, ਹਾਈਟ ਕੱਦ ਪੂਰਾ, ਵੱਡੇ ਹਾਈਟ ਕੱਦ ਦੀ ਆ, ਬੇਲ ਚੰਗੀ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਠੀਕ ਆ। ਤੇ ਬਿਲਕੁਲ ਨਵੀਂ ਨਕੋਰ ਝੋਟੀ ਆ ਦੋਸਤੋ। ਠੀਕ ਆ। ਆਹ ਦੇਖੋ ਥਣ ਦੇਵਾ, ਆਹ ਦੇਖੋ, ਮੋੜ ਦਿਓ ਜੀ, ਮੋੜ ਦਿਓ। ਠੀਕ ਆ ਜੀ। ਬਾਕੀ ਸ਼ਕੀਨੀ ਸ਼ਕੂਨੀ ਪੂਰੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਅੱਛਾ ਭਾਜੀ ਸਤਨਾਮ ਸਿੰਘ ਜੀ, ਇਹਦਾ ਕੀ ਮੁੱਲ ਰਹੂਗਾ?
ਇਹ ਮੁੱਲ ਦੇ ਦਾਂਗੇ ਜੀ ਪਚਾਸੀ ਹਜ਼ਾਰ ਦੀ।
ਪਚਾਸੀ ਦੀ।
ਹਾਂਜੀ, ਪਚਾਸੀ ਹਜ਼ਾਰ ਦੀ ਦੇ ਦਾਂਗੇ।
ਲਓ ਜੀ, ਪਚਾਸੀ ਹਜ਼ਾਰ ਦੋਸਤੋ ਇਸ ਝੋਟੀ ਦੀ ਡਿਮਾਂਡ, ਮੁੱਲ ਲੈਣ ਦੇਣ। ਠੀਕ ਆ ਜੀ।
ਇੱਥੇ ਬੰਨ ਲਾ, ਇੱਥੇ ਮਾਮਾ, ਇੱਥੇ ਬੰਨ ਲਾ।
ਆਹ ਦੇਖੋ। ਠੀਕ ਆ। ਤੇ ਮਗਰ ਇਹਦੇ ਮੇਲ ਕਾਫ ਆ। ਠੀਕ ਆ ਜੀ। ਅੱਠ ਕਿਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ, ਬਿਲਕੁਲ ਜੀ।
ਹਾਂਜੀ ਹਾਂਜੀ, ਪੱਕਾ ਪੱਕਾ ਹਾਜ਼ਰ।
ਇਸ ਤੋਂ ਬਾਅਦ ਭਾਜੀ ਕਿਹੜੀ ਅਗਲੀ ਆਪਣੀ ਝੋਟੀ ਲਿਓ।
ਆ ਜੀ ਮੱਝ,
ਇਸ ਤੋਂ ਬਾਅਦ ਦੋਸਤੋ ਇੱਕ ਨੀਲੀ ਦੀ ਤੁਹਾਨੂੰ ਅਗਲੀ ਝੋਟੀ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਨੀਲੀ ਦੀ, ਆਹ ਦੇਖੋ।
ਇਹ ਨੀਲੀ ਦੀ ਮੱਝ ਆ ਜੀ।
ਠੀਕ ਆ। ਬਿਲਕੁਲ ਇੱਕ ਪਾਸੇ ਡਿੰਗਾ ਕੱਟ ਆਉਂਦੇ ਆਉਂਦੇ ਜਿਹੜਾ ਦੋਸਤੋ ਮੱਥੇ ਤੋਂ ਬਿਲਕੁਲ ਟੁੱਟਾ, ਤੇ ਨਾਸ ਮੁੱਛ ਬੱਗੀ ਆ, ਤੇ ਬਿੱਲੀ ਮਣਕੀ ਅੱਖ।
ਕੋਣ ਕੋਣ
ਠੀਕ ਆ। ਆਹ ਦੇਖੋ,
ਅਯੋ ਮੂੰਹ ਛਿੱਗੀ ਆ ਜੀ।
ਮੂੰਹੋਂ ਛੇ ਦੰਦ, ਪਹਿਲਣ ਝੋਟੀ ਸੂਈ ਹੈ ਜੀ, ਪਹਿਲਣ ਝੋਟੀ।
ਹਾਂ, ਪਹਿਲਣ ਪਹਿਲਣ ਜੀ, ਅੱਜ ਹੀ ਚੋ ਕੇ ਲਈ ਆ ਜੀ।
ਠੀਕ ਹੈ ਜੀ। ਬਿਲਕੁਲ ਦੋਸਤੋ ਨੀਲੀ ਦੀ ਝੋਟੀ ਆ, ਤੇ ਮਗਰ ਬੱਚਾ ਕੱਟਾ ਇਹਦੇ ਆ ਕੱਟੀ ਹੈ ਜੀ, ਕੱਟੀ ਆ ਦੋਸਤੋ, ਟੇਢੇ ਕੱਟ ਦੇ ਵਿੱਚ ਕੱਟੀ, ਬਹੁਤ ਪਿਆਰੀ ਮਗਰਾ ਵੇਖੋ।
ਆ ਕਟਾ ਕਟੀ ਨੀਲੀ ਦੀ। ਹਾਂਜੀ, ਕੱਟੀ।
ਕੱਟਾ ਜੀ, ਚਲੋ ਕੋਈ ਗੱਲ ਨਹੀਂ ਜੀ, ਕੱਟਾ ਹੈ, ਮੇਲ ਕਾਫ ਆ ਦੋਸਤੋ।
ਉਹ ਕੱਟਾ ਜੀ, ਕੱਚਾ ਕੱਟਾ ਕੱਟਾ ਫੜੀ ਹੋਵੇ, ਫੜੀ ਵੇਖਿਆ ਨਹੀਂ ਆਪਾਂ ਨੇ।
ਠੀਕ ਆ। ਥੱਲੇ ਮੇਲ ਕਾਫ ਆ, ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ ਤੁਸੀਂ ਵੇਖ ਸਕਦੇ, ਠੀਕ ਹੈ। ਟੇਢੇ ਕੱਟ ਦੇ ਵਿੱਚ ਮਗਰ ਮੇਲ ਕਾਫ ਆ। ਤੇ ਝੋਟੀ ਬਿਲਕੁਲ ਤੁਹਾਨੂੰ ਜਿਹੜੀ ਆ ਤੋੜ ਕੇ ਦਿਖਾਉਣੇ ਆ, ਵੱਡੀ ਹਾਈਟ ਕੱਦ ਸੋਹਣੀ ਆ, ਬੇਲ ਚੰਗੀ ਹੈ। ਬਾਕੀ ਨੀਲੀ ਰਾਵੀ ਦੇ ਵਿੱਚ ਦੋਸਤੋ ਇੱਕ ਗੱਲ ਆ ਵੀ ਮੀਡੀਅਮ ਹਾਈਟ ਦੇ ਵਿੱਚ ਪਸ਼ੂ ਜ਼ਿਆਦਾ ਆਉਂਦੇ ਆ, ਤੇ ਇਹ ਵੀ ਝੋਟੀ ਮੀਡੀਅਮ ਹਾਈਟ ਦੇ ਵਿੱਚ ਆ, ਪਰ ਜੰਮੀ ਪਲੀ ਪੂਰੀ ਆ, ਸੰਭੀ ਸੁੰਭੀ ਪੂਰੀ ਆ ਜੀ। ਆਹ ਦੇਖੋ। ਠੀਕ ਹੈ।
ਇਹ ਰਾਤੀ ਸੂਈ ਆ ਜੀ, ਉਹਨੂੰ ਚੋਈ ਆ।
ਅੱਛਾ, ਹੁਣ ਚੁਆਈ ਕੀਤੀ ਆ।
ਆ ਚੁਆਈ ਤੇ ਸਵੇਰੇ ਲਿਆਂਦੀ ਆ ਚਵਾ ਕੇ।
ਠੀਕ ਆ ਜੀ। ਸੋ ਚੋ ਕੇ ਜਿਹੜੀ ਦੋਸਤੋ ਬਿਲਕੁਲ ਬੌਲੇ ਦੇ ਵਿੱਚ ਚੋ ਕੇ ਜਿਹੜੀ ਅੱਜ ਮਾਰਨਿੰਗ ਹੀ ਆਈ ਆ, ਤੇ ਅੱਠ ਲੀਟਰ ਬੌਲਾ, ਅੱਠ ਲੀਟਰ ਬੌਲਾ।
ਅੱਠ ਲੀਟਰ ਵਾਲਾ ਇਹਦੇ ਚ ਪੱਕਾ ਜੀ, ਪੱਕਾ ਇਹਦੇ ਥੱਲੇ।
ਬਾਕੀ ਆ ਫੇਸ ਕੁਆਲਿਟੀ ਬੜੀ ਚੰਗੀ ਆ, ਬਿਲਕੁਲ ਛੋਟਾ ਜਿਹਾ ਸਿੰਗ।
ਠੀਕ ਹੈ ਜੀ,
ਬੰਦੇ ਬੰਦੇ ਮਾਮਾ ਉੱਥੇ ਹੁਣ ਖਲੋ ਜਾ, ਇੱਕ ਮਿੰਟ ਇੱਕ ਮਿੰਟ।
ਆ ਲਓ ਜੀ। ਠੀਕ ਹੈ। ਅੱਛਾ, ਇਹਦਾ ਮੁੱਲ ਕੀ ਰਹੂਗਾ ਜੀ ਲੈਣ ਦੇਣ?
ਇਹ ਮੁੱਲ ਆਪਾਂ ਨੱਬੇ ਤੋਂ ਕਰ ਦਾਂਗੇ ਮਾਨਤਾਨ ਜੀ।
ਨੱਬੇ ਚੋਂ।
ਹਾਂ, ਨੱਬੇ ਹਜ਼ਾਰ ਰੁਪਈਆ ਮੰਗਦੇ ਆ ਤੇ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ। ਹੂੰ ਠੀਕ ਹੈ। ਬੋਲ ਅੱਠ ਕਿਲੋ ਹੈ ਜੀ।
ਬੋਲਾ ਅੱਠ ਲੀਟਰ ਪੱਕਾ।
ਹੂੰ
ਕੱਲ ਰਾਤੀ ਸੂਈ ਹੈ ਜੀ।
ਠੀਕ ਹੈ ਜੀ। ਸੋ ਦੋਸਤੋ, ਇਹ ਬਿਲਕੁਲ ਨੱਬੇ ਹਜ਼ਾਰ ਦੀ ਡਿਮਾਂਡ ਆ, ਵਿੱਚੋਂ ਕੋਈ ਲੈਸ ਆ ਮੌਕੇ ਤੇ ਮਾਨਤਾਨ ਹੋ ਜਾਊਗਾ। ਕੋਈ ਅਹ, ਭਾਜੀ ਸਤਨਾਮ ਸਿੰਘ ਜੀ, ਕੋਈ ਫਿਕਸ ਰੇਟ ਨਹੀਂਗਾ, ਮਤਲਬ ਕਿ ਕੋਈ ਆਵੇ ਹੋ ਜਾਊਗਾ ਜੀ।
ਹੋ ਜੂ ਮਾਨਤਾਨ ਹੋ ਜੂ, ਨੱਬੇ ਤੋਂ ਜੀ ਮਾਨਤਾਨ ਹੋ ਹੋ ਜੂ।
ਠੀਕ ਆ। ਤੇ ਇਸ ਤੋਂ ਬਾਅਦ ਅਗਲਾ ਆਪਣੇ ਕੋਲ ਆਹ ਮੱਝ ਆ ਗਈ, ਦੂ- ਇਹ ਦੂਜੇ ਆ ਜੀ।
ਆ ਆ ਦੂਜੇ ਸੂਏ ਝੋਟੀ ਹੈ ਜੀ, ਲਿਆ। ਆ ਦੂਜੇ ਸੂਏ ਅੱਗੇ ਨਾ ਕੱਢ ਓਏ।
ਲਓ ਜੀ, ਦੂਜੇ ਸੂਬੇ ਦੋਸਤੋ ਆ ਅੱਗੇ ਤੁਸੀਂ ਵੇਖ ਸਕਦੇ ਦੂਜੇ ਸੂਬੇ ਮੱਝ, ਤੇ ਹਾਈਟ ਕੱਦ ਦੀ ਵੀ ਪੂਰੀ ਉੱਚੀ ਆ, ਵੱਡੀ ਹਾਈਟ ਆ। ਤੇ ਇਹਦਾ ਕੀ ਹੁਣ ਡਿਟੇਲ ਕੀ ਹੈ ਜੀ? ਸੂਆ ਕਿੰਨਵਾਂ ਤੇ ਅ, ਦੂਜਾ
ਇਹ ਦੂਜੇ ਸੂਏ ਝੋਟੀ ਹੈ ਜੀ, ਦਸ ਲੀਟਰ ਬੋਲਾ ਇਹਦੇ ਥੱਲੇ, ਮਗਰ ਕੱਟੀ ਹੈ ਜੀ ਇਹਦੀ।
ਦਸ ਲੀਟਰ ਆ ਜੀ, ਮਗਰ ਕੱਟੀ ਆ ਜੀ।
ਹਾਂਜੀ,
ਲਓ ਜੀ, ਮਗਰ ਕੱਟੀ ਆ ਦੋਸਤੋ, ਦੂਜਾ ਸੂਆ। ਤੇ ਦਿਨ ਕਿੰਨਿਆਂ ਕੁ ਦੀ ਸੂਈ ਆ?
ਇਹਨੂੰ ਅੱਜ ਚੌਥਾ ਦਿਨ ਹੈ ਜੀ।
ਚੌਥਾ ਦਿਨ ਆ। ਬਿਲਕੁਲ ਜੈਡ ਬਲੈਕ ਹੀ ਆ, ਕਾਲੀ ਇੱਕ ਰੰਗ।
ਮੋਰ ਮੋਹਰਾ ਦੀ ਕੱਟੀ ਆ ਤੇ ਮੋਹਰਾ ਦੀ ਮੱਝ ਆ ਜੀ।
ਲਓ ਜੀ, ਬਿਲਕੁਲ ਇੱਕ ਰੰਗ ਆ ਦੋਸਤੋ, ਮੱਥੇ ਤੋਂ ਪੂਛ ਤੱਕ ਆਪਾਂ ਦੇਖ ਲਈਏ, ਬਿਲਕੁਲ ਬਿਲਕੁਲ ਜੈਡ ਬਲੈਕ। ਤੇ ਮਗਰ ਕੱਟੀ ਆ ਤੇ ਦਸਾਂ ਕੁ ਦਿਨਾਂ ਦੀ ਸੂਈ ਦੱਸਿਆ।
ਹਾਂਜੀ ਹਾਂਜੀ, ਦਸਾਂ ਦਿਨਾਂ ਜੀ।
ਹੁਣ ਦੁੱਧ ਕਿੰਨਾ ਚਵਾ ਦਾਂਗੇ ਜੀ ਇਹਦੇ ਥੱਲਿਓਂ?
ਹਾਂਜੀ, ਦੁੱਧ ਦਸ ਲੀਟਰ ਪੱਕਾ ਹੈਗਾ ਜੀ।
ਦੁੱਧ ਕਿੰਨਾ ਚਵਾ ਦਾਂਗੇ? ਦਸ ਲੀਟਰ।
ਹਾਂ, ਪੱਕਾ ਹੈਗਾ ਦੁੱਧ।
ਲਿਆਓ ਜੀ, ਤੋਰ ਲਓ ਇਹਨੂੰ ਵੀ, ਤੋਰ ਲਓ। ਦਸ ਲੀਟਰ ਜਿਹੜਾ ਦੋਸਤੋ ਬਿਲਕੁਲ ਮੌਕੇ ਤੇ ਹਾਜ਼ਰ ਦੁੱਧ ਆ। ਦੋ ਡੰਗ ਕੋਈ ਵੀਰ ਚੁਆਈ ਕਰ ਲੇ, ਕੋਈ ਤਿੰਨ ਟਾਈਮ ਚੋਲੇ, ਠੀਕ ਆ। ਮਗਰ ਕੱਟੀ ਆ, ਕੱਟੀ ਵੀ ਬਿਲਕੁਲ ਇਨ ਬਿਨ ਜਿਹੜੀ ਦੋਸਤੋ ਬਲੈਕ ਹੈਗੀ ਮਗਰ ਕੱਟੀ, ਮਦਰ ਵੀ ਜਿਹੜੀ ਆ ਦੋਸਤੋ ਮੋਹਰਾ ਦੇ ਵਿੱਚ ਆ, ਬਿਲਕੁਲ ਜੈਡ ਬਲੈਕ, ਠੀਕ ਆ। ਤੇ ਇਹ ਵੀ ਅ, ਮੱਝ ਜਿਹੜੀ ਹੈ ਦੋਸਤੋ ਤੁਹਾਨੂੰ ਪਸੰਦ ਆਊਗੀ, ਬਿਲਕੁਲ ਪੱਧਰ ਲੇਵਾ, ਇੱਕ ਸਾਰ ਥਣ, ਠੀਕ ਆ ਜੀ।
ਛੇ ਵਜੇ ਦਿਨੇ ਤੋਣੇ, ਕੋਈ ਟਾਈਮ ਨਹੀਂ ਲਾਉਂਦੇ, ਟਾਈਮ ਲਾ ਕੇ ਨਹੀਂ ਵੇਚਣ ਡਏ, ਵੀਡੀਓ ਬਣਾਉਣ ਡਏ।
ਹੂੰ ਬਿਲਕੁਲ ਜੀ,
ਇਹ ਟਾਈਮ ਲਾ ਕੇ ਵੀਡੀਓ ਬਣਾਉਂਦੇ ਨਹੀਂ, ਪਹਿਲੀ ਵਾਰ ਬਣਾਈ ਆ ਤੇ ਟਾਈਮ ਕੋਈ ਨਹੀਂ ਲਾਇਆ
ਬਿਲਕੁਲ ਬਿਲਕੁਲ ਜੀ। ਸੋ ਦੋਸਤੋ, ਆਪਣੀ ਵੀਡੀਓ ਵੈਸੇ ਪਹਿਲੀ ਆ, ਪਰ ਇਹ ਬਿਲਕੁਲ ਹਾਂ ਜੀ ਜੀ ਠੀਕ ਹੈ।
ਪਹਿਲੇ। ਨਾ ਆਪਾਂ ਟਾਈਮ ਲਾ ਕੇ ਚੋਣੀ ਹੈ ਮੱਝ, ਭਾਵੇਂ ਦੋ ਟਾਈਮ ਅਗਲਾ ਚੋਲੇ ਜੀ,
ਸੋ ਬਿਲਕੁਲ ਤੁਸੀਂ ਵੇਖੋ, ਅਡਰ ਕੁਆਲਿਟੀ ਕਾਫੀ ਚੰਗੀ ਆ। ਤੇ ਹੁਣ ਬਿਲਕੁਲ ਜਿਹੜਾ ਦਸ ਕਿਲੋ ਦਸ ਕਿਲੋ ਹੁਣ ਚਵਾ ਦਾਂਗੇ ਇਹਦੇ ਥੱਲੇ।
ਪੱਕਾ ਪੱਕਾ ਚਵਾ ਦਾਂਗੇ ਜੀ।
ਹੂੰ ਇਹਦਾ ਮੁੱਲ ਕੀ ਰਹੂਗਾ ਜੀ?
ਇਹਦਾ ਲੱਖ ਕਰਦੇ ਆ, ਮਾਨਤਾਨ ਕਰ ਦਾਂਗੇ ਜੀ।
ਲੱਖ ਚੋਂ।
ਹਾਂਜੀ,
ਠੀਕ ਆ ਜੀ। ਤੋਰ ਲਈਏ ਜੀ, ਤੋਰ ਲਓ, ਤੋਰੋ ਤੋਰੋ।
ਤੋਰੋ ਜੀ।
ਆਹ ਦੇਖੋ, ਬਾਕੀ ਥਣ ਭਾਂਡੇ ਜਿਹੜੇ ਦੋਸਤੋ ਸਾਰੇ ਪਸ਼ੂਆਂ ਦੇ ਚੰਗੇ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਪਸ਼ੂ ਦੋਸਤੋ ਬੇਸ਼ੱਕ ਹਰ ਟਾਈਮ, ਐਵਰੀ ਟਾਈਮ, ਹਰ ਟਾਈਮ ਜਿਹੜੇ ਤੁਹਾਨੂੰ ਕੋਈ ਦਸ ਨਾਗ ਅੱਠ ਨਾਗ ਇਸ ਘਰੇ ਵੇਖਣ ਦੇ ਵਿੱਚ ਮਿਲਣਗੇ।
ਆਓ ਲਿਆ ਵੱਡੇ ਭਾਂਡੇ ਵਾਲੀ ਲਿਆ ਹੁਣ।
ਬਾਕੀ ਸਮੇਂ-ਸਮੇਂ ਨਾਲ ਤੁਸੀਂ ਭਾਜੀ ਸਤਨਾਮ ਸਿੰਘ ਹੋਰਾਂ ਦੇ ਨਾਲ ਸੰਪਰਕ ਬਣਾ ਕੇ ਰੱਖ ਲਿਓ, ਠੀਕ ਹੈ।
ਚੱਲ ਬੰਨ ਲਾ ਇੱਥੇ, ਬੰਨ ਲਾ ਇੱਥੇ ਪੁੱਤ, ਥੱਲੇ ਬੰਨ ਦੇ, ਥੱਲੇ ਬੰਨ ਦੇ ਹੁਣ।
ਆਹ ਦੇਖੋ,
ਆਓ ਲਿਆ ਹੁਣ, ਆ ਲਿਆ ਬੋਲੀ ਉਹਨਾਂ ਚਿਰ ਤੂੰ, ਉਹ ਖੋਲ ਲੂਗਾ।
ਠੀਕ ਹੈ ਜੀ। ਸੋ ਅੱਗੇ ਜਿਹੜਾ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਲਿਆਓ ਜੀ। ਠੀਕ ਹੈ ਜੀ। ਇੱਕ ਬਿਲਕੁਲ ਨੈਕਸਟ ਜਿਹੜੀ ਦੋਸਤੋ ਅਗਲੀ ਮੱਝ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਠੀਕ ਆ। ਅੱਛਾ, ਇਹ ਬੱਚੇ ਤੇ ਆ।
ਇਹ ਬੱਚੇ ਦੇ ਕੱਲ ਸੂਈ ਹੈ ਜੀ ਇਹ।
ਠੀਕ ਆ।
ਹਾਂ,
ਕੱਲ ਸੂਆ ਕਿੰਨਵਾਂ ਸੀ ਇਹ?
ਇਹ ਤੀਜਾ ਸੂਆ ਜੀ।
ਹਾਂ, ਤੀਜਾ ਸੂਆ।
ਹਾਂ, ਕੱਟੀ ਹੈ ਜੀ ਮਗਰੇ ਤੇ ਕੱਟੀ, ਇਸੇ ਦੀ ਇਸੇ ਦੀ ਇਸੇ ਦੀ।
ਮਗਰ ਬੱਚਾ ਕੱਟੀ ਇਹਦੇ ਆ? ਠੀਕ ਆ, ਕੱਟੀ ਇਸੇ ਦੀ ਨਾ ਜਿਹੜੀ ਅੱਗੇ ਆ। ਲਓ ਜੀ। ਠੀਕ ਆ, ਤੀਜਾ ਸੂਆ ਦੋਸਤੋ, ਤੇ ਪਰਸੋਂ ਦੱਸਿਆ ਨਾ, ਪਰਸੋਂ ਸੂਈ ਆ।
ਆ ਪਰਸੋਂ ਪਰਸੋਂ ਸੂਈ, ਅਜੇ ਪੁੜੇ ਚੁੱਕਣ ਵਾਲੇ ਆ ਜੀ।
ਠੀਕ ਆ, ਬਿਲਕੁਲ ਤੁਸੀਂ ਆ ਵੇਖ ਹੀ ਸਕਦੇ ਹੋ ਦੋਸਤੋ, ਬਿਲਕੁਲ ਤਾਜ਼ੀ ਹੈ ਤੇ ਸੂਹ ਦੇ ਵਿੱਚ ਆ। ਠੀਕ ਆ ਜੀ, ਜਿਵੇਂ ਪਸ਼ੂ ਸੂਹ ਦੇ ਵਿੱਚ ਆ ਜਾਂਦਾ ਨਾਰਮਲੀ, ਕੋਈ ਪੰਜ ਚਾਰ ਦਿਨ ਹਫਤਾ ਜਿਹੜਾ ਪਸ਼ੂ ਰਿਕਵਰੀ ਤੇ ਵੀ ਲੈ ਜਾਂਦਾ। ਠੀਕ ਆ, ਇਸ ਤਰ੍ਹਾਂ ਤੁਸੀਂ ਵੇਖ ਸਕਦੇ ਸਰੀਰਕ ਢਾਂਚਾ ਜਿਹੜਾ ਇਸ ਮੱਝ ਦਾ ਤੁਸੀਂ ਵੇਖੋ ਵੱਡਾ। ਠੀਕ ਆ, ਤੇ ਬਿਲਕੁਲ ਵੱਡੇ ਸਰੀਰਕ ਢਾਂਚੇ ਦੀ ਆ ਤੇ ਆਹ ਥਣ ਲੇਵਾ ਹੈਗਾ। ਹੁਣ ਬੌਲੇ ਦੀ ਚਵਾਈ ਕਿੰਨੀ ਕੁ ਹੈਗੀ ਥੱਲੇ ਜੀ?
ਅੱਠਾਂ ਲੀਟਰ ਤੋਂ ਬਾਹਰ ਹੀ ਹੋਊ ਬੋਲਾ, ਪੱਕਾ ਅੱਠ ਲੀਟਰ ਬਾਹਲਾ ਹੋਊਗਾ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ। ਅੱਠ ਲੀਟਰ ਤੋਂ ਜਿਹੜਾ ਦੋਸਤੋ ਬਿਲਕੁਲ ਬਾਹਰ ਜਿਹੜਾ ਬੌਲਾ ਹੈਗਾ। ਠੀਕ ਆ, ਤੇ ਘੁਮਾ ਲਓ ਜੀ, ਘੁਮਾ ਲਓ। ਤੇ ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ। ਠੀਕ ਆ ਜੀ। ਇਹਦਾ ਮੁੱਲ ਕੀ ਕਰਾਂਗੇ ਭਾਜੀ?
ਇਹ ਦੇ ਦਾਂਗੇ ਜੀ ਆਪਾਂ ਮੁੱਲ ਅੱਸੀ ਕਰਦੇ ਆ, ਮਾਨਤਾਨ ਕਰ ਲਾਂਗੇ ਜੀ ਇਹਦਾ।
ਅੱਸੀ ਚੋਂ।
ਹਾਂ ਜੀ, ਦੁੱਧ ਦਊਗੀ ਪੱਕਾ ਤੇਰਾਂ ਚੌਦਾਂ ਲੀਟਰ ਜੀ।
ਹੂੰ, ਠੀਕ ਹੈ ਜੀ। ਅੱਛਾ ਭਾਜੀ, ਇਹ ਸਤਨਾਮ ਸਿੰਘ ਜੀ, ਜੇ ਚਵਾਈ ਦੀ ਗੱਲ ਕਰ ਲਈਏ, ਸਾਰੇ ਪਸ਼ੂਆਂ ਦਾ ਨਿਚੋੜ ਕੱਢ ਲਈਏ ਤੇ ਚਵਾਈ ਭੂਰ ਛੱਟਾ ਕਿਸੇ ਦੇ ਵਿੱਚੋਂ ਕੋਈ ਇੱਕ ਨੰਬਰ ਹੀ ਧਾਰ।
ਹਾਂ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇੱਕ ਨੰਬਰ ਧਾਰ ਜੀ, ਗਲਤ ਦੀ ਆਪਾਂ ਪਾਉਣੀ ਨਹੀਂ ਜੀ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਹਾਂ,
ਸੋ ਕਾਫੀ ਵੱਡਾ ਤਜਰਬਾ ਤੇ ਪੁਰਾਣਾ ਪ੍ਰੋਗਰਾਮ ਆ ਦੋਸਤੋ, ਇਸ ਤਰ੍ਹਾਂ ਪਸ਼ੂ ਦਾ ਰਿਕਾਰਡ ਪੁੱਛਣਾ ਜ਼ਰੂਰ ਬਣਦਾ ਮਾਲਕ ਤੋਂ।
ਇਹ ਵਿਆਹ ਤੋਂ ਪਹਿਲਾਂ ਦਾ ਕਰਨ ਡਏ ਵਪਾਰ ਜੀ, ਅੱਜ ਦਾ ਨਹੀਂ ਕਰਨ ਡਏ, ਵਿਆਹ ਤੋਂ ਪਹਿਲਾਂ ਦਾ।
ਅੱਛਾ ਜੀ। ਹੂੰ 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 ਠੀਕ।
ਹਾਂ, ਉਦੋਂ ਵਿਆਹੇ ਨਹੀਂ। ਹਾਂ, ਹੁਣ ਬੱਚੇ ਵਿਆਹੇ ਗਏ ਜਾਂ ਪੋਤਰ ਪੋਤਰ ਕੇ ਹੋ ਗਏ ਆ।
ਅੱਛਾ ਅੱਛਾ ਜੀ, ਬਿਲਕੁਲ ਬਿਲਕੁਲ। ਇਸ ਕਰਕੇ ਮੈਂ ਪਹਿਲਾਂ ਕਹਿ ਤਾ ਵੀ ਦੋਸਤੋ ਤਜਰਬਾ ਇੱਕ ਮਾਇਨੇ ਰੱਖਦਾ, ਚੰਗੇ ਤਜਰਬੇ ਦੇ ਨਾਲ ਹੀ ਪਸ਼ੂ ਬਿਲਕੁਲ ਜਿਹੜਾ ਚੰਗਾ ਵਪਾਰ ਦੀ ਲਾਈਨ ਦੇ ਵਿੱਚ ਖਰੀਦਿਆ ਜਾਂਦਾ।
ਅੱਜ ਲਿਆਓ ਜੀ।
ਇਹ ਜਿਹੜੀ ਅਗਲੀ ਮੱਝ ਇੱਕ ਹੋਰ ਦੋਸਤੋ ਨੀਲੀ ਦੇ ਪੱਖ ਦੀ ਮੱਝ ਆ ਗਈ ਆ, ਇਹ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਇਹ ਗੱਭਣ ਹੈ ਕਿ ਸੂਈ ਹੈ ਜੀ?
ਨਹੀਂ ਸੂਈ ਆ ਜੀ
ਲਓ ਜੀ, ਇਹ ਵੀ ਮੱਝ ਸੂਈ ਹੈ। ਠੀਕ ਆ, ਤੇ ਇਹ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ, ਚੌਥੇ ਸੂਏ ਐਰਕੀ ਸੂਈ ਆ ਜੀ, ਚੌਥੇ ਸੂਏ, ਤੇ ਦੁੱਧ ਪੱਕਾ ਦਸ ਲੀਟਰ ਹੈ ਜੀ ਇਹਦੇ, ਪੱਕਾ ਦੁੱਧ ਹੈਗਾ ਜੀ।
ਠੀਕ ਆ ਜੀ, ਚੌਥੇ ਸੂਵੇ ਦੋਸਤੋ ਦਸ ਲੀਟਰ, ਚੌਥੇ ਸੂਵੇ ਆ ਤੇ ਦਸ ਲੀਟਰ ਦੁੱਧ। ਮਗਰ ਬੱਚਾ ਕੀ ਤੇ ਥੱਲੇ ਜੀ?
ਕੱਟਾ ਜੀ ਮਗਰੇ ਦੇ।
ਕੱਟਾ ਮਗਰ ਆ। ਠੀਕ ਆ, ਆਹ ਦੇਖ ਸਕਦੇ ਹੋ। ਠੀਕ ਹੈ, ਤੋਰ ਲਓ ਲੰਮਾ ਜੀ।
ਇਹਨੂੰ ਕਰੋ ਪੁੱਤ, ਲੰਮਾ ਕਰ ਪੁੱਤ,
ਠੀਕ ਹੈ ਜੀ, ਠੀਕ ਹੈ ਜੀ। ਦਸ ਲੀਟਰ ਜਿਹੜਾ ਦੋਸਤੋ ਬਿਲਕੁਲ ਦੁੱਧ ਹਾਜ਼ਰ।
ਪੱਕਾ ਪੱਕਾ ਮਿੰਤੀ ਦਾ ਜੀ ਹੈਗਾ ਆ।
ਠੀਕ ਹੈ ਜੀ। ਸੂਆ ਵੀਰ ਕੋਈ ਦੂਜਾ ਮੰਨ ਲੈ, ਤੀਜਾ ਤੀਜਾ ਵੈਸੇ ਸੂਆ ਦੱਸਿਆ ਗਿਆ, ਤੀਜਾ ਹੀ ਆ।
ਹਾਂਜੀ ਹਾਂਜੀ,
ਠੀਕ ਆ, ਭਾਂਡਾ ਵੇਖ ਲਓ ਦੋਸਤੋ, ਥਣ ਲੇਵਾ ਵੇਖ ਲਓ, ਬਿਲਕੁਲ ਪੱਧਰ ਬਖਾਲਾ।
ਚੋਣ ਇੱਕ ਨੰਬਰ ਜੀ।
ਲਓ ਜੀ, ਦਿਨ ਵੀ ਇੱਥੇ ਕਿ ਸੂਈ ਹੈ? ਦਸ ਕੁ ਦਿਨ ਦੇ ਲਾਗੇ ਤੱਕ, ਬਾਰਾਂ ਤੇਰਾਂ ਦਿਨ।
ਆ ਬਾਰਾਂ ਤੇਰਾਂ ਦਿਨ ਹੋ ਗਏ ਨੇ ਜੀ, ਬਾਰਾਂ ਤੇਰਾਂ ਦਿਨ, ਦਸਾਂ ਦੇ ਲਗਭਗ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਵੀ ਦਸਾਂ ਬਾਰਾਂ ਦਿਨਾਂ ਦਾ ਜਿਹੜਾ ਦੋਸਤੋ ਸੂਆ। ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਮਗਰ ਕੱਟਾ, ਦੁੱਧ ਜਿਹੜਾ ਕੋਈ ਨੈਟ ਵੀਰ ਆਣਗੇ ਦੋ ਟਾਈਮ ਚਵਾਈ ਕਰ ਲੇ, ਕੋਈ ਤਿੰਨ ਟਾਈਮ ਚੋਲੇ, ਦਸ ਕਿਲੋ ਜਿਹੜਾ ਬਿਲਕੁਲ ਪੱਕਾ ਦੁੱਧ।
ਦੋ ਟਾਈਮ ਚੋਲੇ ਜੀ, ਭਾਵੇਂ ਦੋ ਟਾਈਮ।
ਠੀਕ ਆ, ਸਿੰਗਲ ਹੱਡੀ ਦੀ ਆ ਤੇ ਨੀਲੀ ਦੀ ਜਿਹੜੀ ਦੋਸਤੋ ਇਹ ਮੱਝ ਆ। ਠੀਕ ਆ, ਲਿਆਓ ਜੀ, ਮੋੜ ਦੋ।
ਤੇ ਨਾਰਮਲੀ ਪਸ਼ੂ ਠੰਡੇ ਧੀਰੇ ਹੁੰਦੇ ਆ ਦੋਸਤੋ, ਜਿੱਥੇ ਵੀ niliravi ਦਾ ਪਸ਼ੂ ਆਪਾਂ ਦਿਖਾਇਆ ਵਿਖਾਇਆ, ਠੀਕ ਆ, ਠੰਡੇ ਧੀਰੇ ਸੀਲ ਸਾਊ ਪਸ਼ੂ ਹੀ ਮਿਲਣਗੇ। ਬਾਕੀ ਆਰਡਰ ਦੀ ਕੁਆਲਿਟੀ ਆਹ ਤੁਸੀਂ ਵੇਖ ਕੇ ਚੈੱਕ ਕਰੋ। ਨਿਚੋੜ ਦੋਸਤੋ ਇਹ ਹੈਗਾ ਵੀ ਪਸ਼ੂ ਇਕੱਲੇ ਇਕੱਲੇ ਦਾ ਪੁੱਛਣ ਨਾਲੋਂ ਮੈਂ ਤਾਂ ਹੀ ਭਾਜੀ ਸਤਨਾਮ ਸਿੰਘ ਹੋਰਾਂ ਨੂੰ ਪੁੱਛਿਆ ਸੀ ਵੀ ਚਵਾਈ ਜਿਹੜੀ ਸਾਰੇ ਪਸ਼ੂਆਂ ਦੀ ਹੁੰਦੇ ਵੀ ਏ ਟੂ ਜ਼ੈਡ ਜਿਹੜੀ ਆ, ਜਿਹਨੂੰ ਮਰਜ਼ੀ ਇੱਕ ਛੱਡ ਕੇ ਦੂਜੇ ਥੱਲੇ ਬਹਿ ਜਾਓ, ਕੋਈ ਭੂਰ ਛੱਟਾ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ, ਠੀਕ ਆ। ਆਹ ਦੇਖੋ, ਤੇ ਇਹਦਾ ਮੁੱਲ ਕੀ ਕਰਾਂਗੇ ਆਪਾਂ ਜੀ ਲੈਣ ਦੇਣ?
ਇਹ ਦੇ ਦਾਂਗੇ ਅੱਸੀ ਹਜ਼ਾਰ ਦੀ, ਮਾਨਤਨ ਕਰ ਦਾਂਗੇ ਜੀ।
ਅੱਸੀ ਚੋਂ?
ਅੱਸੀ ਤੋਂ ਮਾਨਤਨ ਕਰ ਦਾਂਗੇ ਉਹਨੇ।
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ। ਸੋ ਮੱਝ ਜਿਹੜੀ ਦੋਸਤੋ ਇਹ ਵੀ ਪੂਰੀ ਕਾਇਮ ਆ, ਠੀਕ ਹੈ ਜੀ, ਬਹੁਤ ਵਧੀਆ ਚੰਗੀ ਮੱਝ ਆ।
ਆਹੋ ਕੋਈ ਨਹੀਂ।
ਤੇ ਇਸ ਤੋਂ ਬਾਅਦ ਅਗਲਾ ਜਿਹੜਾ ਪਸ਼ੂ ਜੀ,
ਆਊਟ ਬੱਚੇ ਮਰੇ ਜੀ ਰਹਿੰਦਗੇ, ਬੱਚੇ ਮਰੇ ਪਾਈਏ ਤੇ ਰਹਿੰਦਗੇ।
ਹਾਂ
ਜਾ ਲਿਆ ਬੱਚੇ ਮਰੇ ਵਾਲੀ, ਉਹ ਲਿਆ।
ਲਿਆਓ ਜੀ, ਕੱਢ ਲਓ ਕੱਢ ਲਓ, ਬਿਨ ਬੱਚਿਓਂ ਦਿਖਾ ਦਿੰਦੇ,
ਤੂੰ ਆ ਮਾਮਾ ਗਾਂ ਖੋਲ, ਮਾਮਾ ਗਾਂ ਖੋਲੀ ਹੁਣ।
ਠੀਕ ਹੈ ਜੀ। ਬਿਨ ਬੱਚਿਓਂ ਜਿਹੜੀ ਮੱਝ ਉਹ ਵੀ ਦਿਖਾ ਦਈਏ, ਲਿਆਓ ਜੀ, ਲਿਆਓ ਤੇ ਲਿਆਓ ਜੀ।
ਹਾਂ ਲੈ ਆ।
ਅਗਲੀ ਇੱਕ ਦੋਸਤੋ ਹੋਰ, ਠੀਕ ਆ, ਆਹ ਨੀਲੀ ਦੇ ਆਹ ਆ ਗਈ ਹੈ ਜੀ, ਆਹ ਆ ਗਈ ਇਹ ਮੱਝ ਬਿਨ ਬੱਚਿਓਂ।
ਉਹ ਲਿਆ ਬੇਟਾ ਲਿਆ। ਹੈਂ, ਇਹ ਇਹਦੇ ਥੱਲੇ ਦਸ ਲੀਟਰ ਦੁੱਧ ਹੈ ਜੀ।
ਹੂੰ
ਇਹਦਾ ਬੱਚੇ ਮਹੀਨੇ ਦੀ ਸੂਈ ਆ ਜੀ।
ਠੀਕ ਆ ਜੀ।
ਹਾਂ, ਤੇ ਬੱਚਾ ਮਰ ਗਿਆ ਇਹਦਾ ਜੀ।
ਮਹੀਨੇ ਦਾ ਦੋਸਤੋ, ਠੀਕ ਆ ਜੀ, ਮਹੀਨੇ ਦਾ ਸੂਆ ਤੇ ਬਿਨ ਬੱਚੇ ਤੋਂ ਆ, ਤੇ ਪਹਾੜੇ ਵੰਡੇ ਤੇ ਮਿਲਦੀ ਚਾੜ ਤੇ।
ਆ ਪਹਾੜੇ ਦੇ ਜੀ, ਪਹਾੜੇ ਦੇ। ਕੋਈ ਟੀਕਾ ਨਹੀਂ, ਉਤਰੇ ਹੀ ਬਹਿ ਜਾਣਾ ਤੇ ਚੋ ਲੈਣੀ ਹੈ ਜੀ।
ਹੂੰ ਠੀਕ ਆ ਜੀ। ਲਓ ਵੀ ਦੋਸਤੋ, ਕੋਈ ਟੀਕਾ ਟੱਲਾ ਨਹੀਂ, ਠੀਕ ਆ।
ਜੁੱਜੇ ਸੂਏ ਝੋਟੀ ਆ ਜੀ ਇਹ।
ਦੂਜਣ ਝੋਟੀ ਸੂਈ ਆ, ਮਹੀਨੇ ਦੀ ਸੂਈ ਆ ਤੇ ਦਸ ਕਿਲੋ ਜਿਹੜਾ ਬਿਲਕੁਲ ਇਹਦੇ ਥੱਲੇ, ਬਿਲਕੁਲ ਇੱਕ ਖੋਲ ਦਾ ਥਾ ਜਾਂ ਟੁੱਟਾ ਕਹਿ ਲਈਏ, ਠੀਕ ਆ ਜੀ।
ਸਿੰਘ ਇਹਦਾ ਜ਼ਰੂਰ ਟੁੱਟਾ ਆ।
ਇੱਕ ਬਿਲਕੁਲ ਸਿੰਗ ਦੀ ਜਿਹੜੀ ਸ਼ੇਪ ਆ ਉਹ ਆ ਹੈਗੀ, ਠੀਕ ਆ।
ਕੁਆਲਿਟੀ ਬਹੁਤ ਵਧੀਆ, ਦਸ ਲੀਟਰ ਦੁੱਧ ਆ ਮਾਈ ਥੱਲੇ, ਪਹਾੜੇ ਤੇ ਮਿਲਦੀ।
ਠੀਕ ਆ, ਠੀਕ ਆ ਜੀ। ਲਿਆਓ ਜੀ, ਤੋੜ ਕੇ ਥੋੜ੍ਹਾ ਜਿਹਾ ਤੋੜ ਦਿਓ ਜੀ ਹੁਣ।
ਤੋੜ ਦੇ।
ਆਹ ਦੇਖੋ ਜੀ। ਅੱਛਾ, ਇਹਦਾ ਮੁੱਲ ਕੀ ਰਹੂਗਾ ਫਿਰ ਜੀ ਲੈਣ ਦੇਣ ਵਾਲੀ ਗੱਲਬਾਤ?
ਇਹ ਸੱਤਰ ਦੀ ਦੇ ਦਾਂਗੇ ਜੀ, ਸੱਤਰ ਹਜ਼ਾਰ ਦੀ ਜੀ।
ਸੱਤਰ ਦੀ। ਅੱਛਾ ਜੀ,
ਇਸ ਗੱਲ ਦੀ ਆਪਣੀ ਗਰੰਟੀ ਹੋਊਗੀ, ਬੰਦੇ ਫੜ ਲੈਣਗੇ ਤੋਕੜ ਹੋਵੇ ਤੇ।
ਹਾਂ ਠੀਕ ਹੈ ਜੀ, ਬਿਲਕੁਲ।
ਤਾਜੀ ਮੱਝ ਆ, ਮਹੀਨਿਓਂ ਅੰਦਰ ਸੂਈ ਆ।
ਲਓ ਜੀ, ਮੈਂ
ਇਹ ਨੀ ਗਾ ਦੋ ਮਹੀਨੇ ਉਹ ਆਖਾਂਗੇ ਤੇ ਦੋ ਮਹੀਨੇ ਸੂਈ, ਮਹੀਨਿਓਂ ਅੰਦਰ ਆ।
ਬਿਲਕੁਲ। ਲਓ ਵੀ ਦੋਸਤੋ, ਇੱਕ ਮਹੀਨੇ ਦੇ ਬਿਲਕੁਲ ਅੰਦਰ ਬਾਹਰ ਸਮਾਂ, ਕੋਈ ਵੀਰ ਮਹੀਨਾ ਮੰਨ ਕੇ ਵੀ ਸੌਦਾ ਕਰਦਾ ਤੇ ਦਸ ਕਿਲੋ ਦੁੱਧ ਜਿਹੜਾ ਪੱਕਾ ਦੁੱਧ ਦਸ ਕਿਲੋ ਆ, ਲੈਣ ਦੇਣ ਜਿਹੜਾ ਬਿਲਕੁਲ ਸੱਤਰ ਹਜ਼ਾਰ, ਠੀਕ ਆ ਜੀ।
ਲੈ ਜਾ ਪੁੱਤ, ਲੈ ਜਾ, ਲੈ ਜਾ, ਲੈ ਜਾ।
ਬਾਕੀ ਕੋਈ ਮਾਨਤਾ ਨਾਲ ਛੋਟ ਛੱਪਾ ਹਰ ਇੱਕ ਪਸ਼ੂ ਦੇ ਵਿੱਚੋਂ ਜ਼ਰੂਰ ਹੋਊਗਾ, ਜੋ ਵੀ ਕੋਈ ਵੀਰ ਕੰਟੈਕਟ ਕਰੂਗਾ ਮਾਨਤਾਨ ਦੋਸਤੋ ਬਣਦਾ ਸਰਦਾ ਜ਼ਰੂਰ ਹੋਊਗਾ, ਠੀਕ ਆ। ਸੋ ਆਰਡਰ ਕੁਆਲਿਟੀ ਚੰਗੀ ਆ, ਬਿਲਕੁਲ ਇੱਕ ਸਾਰ ਲੇਵਾ, ਠੀਕ ਹੈ ਜੀ, ਬਿਲਕੁਲ ਸਾਫ਼ ਸ਼ੁੱਧ, ਠੀਕ ਆ। ਮੁੱਲ ਦੱਸਤਾ ਤੁਹਾਨੂੰ। ਇਸ ਤੋਂ ਬਾਅਦ ਇੱਕ ਆਹ ਵਹਿੜ ਆ ਗਈ ਆਪਣੇ ਕੋਲ, ਇਹ ਇਹ ਵੀ ਸੂਈ ਹੈ, ਗੱਭਣ ਹੈ ਜੀ।
ਹਾਂ ਜੀ, ਵੈੜ ਜੀ। ਹਾਂ ਜੀ, ਸੂਈ ਆ ਜੀ, ਸੂਈ ਆ।
ਲਿਓ,
ਮਗਰੇ ਦੇ ਵੱਛੀ ਆ ਜੀ।
ਆਹ ਦੇਖੋ ਜੀ। ਅੱਛਾ, ਇਹ ਸੂਆ ਦੂਜਾ ਕਿ ਦੂਜਾ ਹੋਊਗੀ ਸੂਆ?
ਦੂਜਾ ਸੂਆ ਜੀ।
ਆਹ ਮਗਰ ਵੱਛੀ। ਇਹ ਦਿਨਾਂ ਕਿੰਨਿਆਂ ਦੀ ਸੂਈ ਹੈ ਜੀ?
ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਜੀ ਸੂਈ ਨੂੰ, ਤੇ ਬਾਰਾਂ ਲੀਟਰ ਪੱਕਾ ਦੁੱਧ ਹੋਊਗਾ, ਵੱਧ ਨਹੀਂ ਅਜੇ।
ਹੂੰ ਲਓ ਜੀ, ਬਾਰਾਂ ਲੀਟਰ ਛੇਵਾਂ ਸੱਤਵਾਂ ਦਿਨ।
ਪੱਕਾ ਪੱਕਾ ਬਾਰਾਂ ਤੇਰਾਂ ਲੀਟਰ ਦੁੱਧ ਹੈਗਾ ਜੀ।
ਠੀਕ ਹੈ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੋਸਤੋ ਬਿਲਕੁਲ ਤੋਲਵਾਂ ਦੁੱਧ ਜਿਹੜਾ ਹਾਜ਼ਰ, ਦੂਜਾ ਸੂਆ, ਸੈਕੰਡ ਟਾਈਮਰ ਆ, ਠੀਕ ਆ ਜੀ।
ਹਾਂ,
ਤੇ ਮਗਰ ਵੱਛੀ ਆ, ਫੀਮੇਲ ਕਾਫ ਇਸ ਬੈਡ ਦੇ ਥੱਲੇ ਬੱਚਾ ਫੀਮੇਲ ਕਾਫ ਆ। ਸੋ ਆਰਡਰ ਕੁਆਲਿਟੀ ਚੰਗੀ ਆ, ਬਿਲਕੁਲ ਬਾਰਾਂ ਤੇਰਾਂ ਲੀਟਰ ਤੇ ਹੁਣ ਚੱਲਣ ਡਈ ਆ ਪੰਜਵੇਂ ਸੱਤਵੇਂ ਛੇਵੇਂ ਸੱਤਵੇਂ ਦਿਨ ਦੇ ਵਿੱਚ ਆ ਰਹੇ। ਠੀਕ ਹੈ ਜੀ। ਇਹਦਾ ਫਿਰ ਮੁੱਲ ਕੀ ਰਹੂਗਾ ਜੀ ਦੇਣ ਲੈਣ?
ਇਹ ਦੇ ਦਾਂਗੇ ਪੰਜਾਹ ਹਜ਼ਾਰ ਦੀ ਜੀ।
ਪੰਜਾਹ ਦੇ।
ਹਾਂ, ਕਰ ਦਾਂਗੇ ਮਾਨਤਾਨ ਵਿੱਚੋਂ।
ਠੀਕ ਹੈ, ਠੀਕ ਹੈ ਜੀ। ਅੱਛਾ ਭਾਜੀ ਸਤਨਾਮ ਸਿੰਘ ਜੀ, ਪਸ਼ੂ ਅੱਜ ਇੰਨੇ ਵਿਕਾਊ ਸੀ ਆਪਣੇ ਕੋਲ, ਸਾਰੇ ਦਿਖਾਤੇ ਜਾਂ ਕੋਈ ਰਹਿੰਦਾ ਹੋਣਾ ਜੀ?
ਹਾਂਜੀ, ਨਹੀਂ ਦਿਖਾਤੇ ਆ ਜੀ ਸਾਰੇ।
ਠੀਕ ਹੈ ਜੀ। ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ ਜੀ, ਮੋਬਾਈਲ ਨੰਬਰ।
ਹਾਂਜੀ, ਚੁਰਾਨਵੇਂ ਛੇ ਇਕੱਤੀ ਉਣਹੱਤਰ ਅੱਠ ਸੌ ਛਿਆਸੀ, ਚੁਰਾਨਵੇਂ ਛੇ ਇਕੱਤੀ ਉਣਹੱਤਰ ਅੱਠ ਸੌ ਛਿਆਸੀ।
ਹਾਂਜੀ, ਇੱਕ ਵਾਰੀ ਬੋਲ ਦਈਏ ਫਿਰ ਜੀ। ਜੀ ਠੀਕ ਹੈ ਜੀ,
ਹਾਂ,
ਬੱਚਿਆਂ ਤੋਂ ਬਣਾਈ ਬੱਚੀ ਦੀ ਪਾ ਲਓ।
ਠੀਕ ਹੈ ਜੀ। ਬੱਚੇ ਕਿੱਥੇ ਆ ਸਾਰੇ ਜਿਹੜੇ?
ਆ ਇੱਕ ਬੱਚਾ ਆ ਬੈਠਾ ਹੈ।
ਬੱਚੇ ਆਪਾਂ ਟੋਟਲ ਗਿਣਾ ਦਿੰਨੇ ਸਾਰੇ, ਕੋਈ ਗੱਲ ਨਹੀਂ ਜੀ। ਇੱਕ ਦੋਸਤੋ ਬਿਲਕੁਲ ਇਹ ਵਿੱਚ ਹੀ ਆਪਾਂ ਦਿਖਾਤਾ ਸੀਗਾ, ਇਹਦੀ ਮਦਰ ਵੀ ਦਿਖਾਤੀ ਸੀਗੀ, ਠੀਕ ਆ ਜੀ। ਤੇ ਇੱਕ ਬੱਚਾ ਜਿਹੜਾ ਇਹ ਹੈਗਾ, ਠੀਕ ਹੈ ਜੀ।
ਬੋਲੀ ਮੈਂ ਦਾ।
ਬੱਚੇ ਆਪਣੇ ਭਾਜੀ ਸਤਨਾਮ ਸਿੰਘ ਜੀ, ਪਸ਼ੂ ਮੱਝਾਂ ਕਿੰਨੀਆਂ ਸੂਈਆਂ ਸੀ ਟੋਟਲ?
ਸਾਰੀਆਂ ਸੂਈਆਂ ਜੀ, ਇੱਕੋ ਇੱਕ ਦਾ ਮਰਿਆ ਬੱਚਾ ਤੇ ਇੱਕ ਟੁੱਕੀ ਆ ਝੋਟੀ ਪਹਿਲਣ ਜੀ।
ਠੀਕ ਹੈ, ਹਾਂਜੀ।
ਪੰਜ ਸਹੀ ਸਲਾਮਤ, ਇੱਕ ਟੁੱਕੀ ਹੈ, ਇੱਕ ਇੱਕ ਉਹ ਬੱਚਾ ਜੋ ਪਰਲੇ ਬਨੇ ਟਰਾਲੀ ਦੇ।
ਲਓ ਜੀ, ਠੀਕ ਹੈ ਜੀ। ਸੋ ਬਿਲਕੁਲ ਇਹ ਤੀਜਾ ਬੱਚਾ ਜਿਹੜਾ ਤੁਸੀਂ ਦੋਸਤੋ ਇਹ ਨੀਲੀ ਦੀ ਆਪਾਂ ਝੋਟੀ ਦਿਖਾਈ ਸੀਗੀ, ਠੀਕ ਆ। ਤੇ ਆਹ ਚੌਥਾ ਬੱਚਾ ਹੈਗਾ, ਠੀਕ ਆ। ਤੇ ਬਾਕੀ ਬੱਚੇ ਜੀ,
ਬੰਦ ਮਾਮਾ, ਬੰਦ ਬੱਚਾ।
ਤੇ ਬਾਕੀ ਬੱਚੇ, ਅੱਛਾ ਅੱਛਾ, ਬਿਲਕੁਲ ਬਿਲਕੁਲ।
ਬਾਕੀ ਆਓ, ਇੱਕ ਆਓ, ਇੱਕ ਆਓ, ਨਾੜੂ ਨਾਲ ਲੱਗੇ ਆ ਜੀ।
ਸੋ ਦੋਸਤੋ ਕੱਲਾ ਕੱਲਾ ਬੱਚਾ ਜੇ ਨਹੀਂ ਦਿਖਾਇਆ ਗਿਆ ਤੇ ਫਿਲਹਾਲ ਬਿਲਕੁਲ ਤੁਸੀਂ ਆ ਵੇਖ ਸਕਦੇ ਜੀ, ਠੀਕ ਆ ਜੀ। ਬੱਚੇ ਬਿਲਕੁਲ ਆਹ ਪੰਜ ਹੋ ਗਏ, ਉਸ ਤੋਂ ਬਾਅਦ ਹੋਰ ਬੱਚੇ, ਠੀਕ ਹੈ ਜੀ,
ਦੋ ਆ
ਇਹ ਇਹ ਪੰਜ ਬੱਚੇ ਤੇ ਇੱਕ ਵੱਛੀ ਛੇ ਤੇ ਇੱਕ ਦਾ ਬੱਚਾ ਨਹੀਂ।
ਹਾਂ
ਬੱਚਾ ਹੈ ਨਹੀਂਗਾ, ਇੱਕ ਟੁੱਕੀ ਆ, ਅੱਠ
ਇੱਕ ਸੂਣ ਵਾਲੀ ਆ।
ਠੀਕ ਹੈ ਜੀ, ਇੱਕ ਟੋਕੀ ਆ, ਠੀਕ ਹੈ ਜੀ।
ਡੰਗਰ ਆ।
ਸੋ ਦੋਸਤੋ ਇਹ ਅੱਜ ਆਪਣੀ ਇੱਕ ਸਪੈਸ਼ਲ ਜਿਹੜੀ ਵਿਜ਼ਿਟ ਸੀਗੀ, ਠੀਕ ਹੈ ਜੀ, ਪਿੰਡ ਮਾੜੀ ਨੌ ਬਾਅਦ ਬਿਲਕੁਲ ਅਲਗੋਂ ਕੋਠੀ ਦੇ ਲਾਗੇ ਹੈਗਾ ਜੀ, ਠੀਕ ਹੈ ਜੀ। ਭਿੱਖੀਵਿੰਡ ਤੁਸੀਂ ਆਓਗੇ ਸਿੱਧਾ, ਜਿਹੜਾ ਕੋਈ ਵੀਰ ਮਾਲਵੇ ਚੋਂ ਆ ਰਿਹਾ, ਮਾਝੇ ਚੋਂ, ਦੁਆਬੇ ਚੋਂ ਆ ਰਿਹਾ, ਭਿੱਖੀਵਿੰਡ ਤੋਂ ਬਿਲਕੁਲ ਖੇਮਕਰਨ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ ਮਾੜੀ ਨੌ ਬਾਅਦ, ਤੇ ਅਲਗੋਂ ਕੋਠੀ ਬਿਲਕੁਲ ਲਾਗੇ ਆ, ਠੀਕ ਹੈ ਜੀ।
ਤਿਆਰੀ ਉਹਨਾਂ ਕੋਈ ਨਹੀਂ ਕੀਤੀ ਗਈ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।